ਦੀਪਕ ਮਹਿਤਾ ਜੀ, ਇਹਨਾਂ ਦੇ ਭਾਈ ਸਾਹਿਬ। ਮਣੀ ਮਹਿਤਾ, ਰੋਬਨ ਮਹਿਤਾ, ਮਹਿਤਾ, ਪੂਨਮ ਮਹਿਤਾ, ਨੀਲਮ ਮਹਿਤਾ, ਰੋਹਿਤ ਮਹਿਤਾ, ਕਮਲ ਮਹਿਤਾ, ਜੀਤ ਸਿੰਘ।
ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਬੋਲੇ। ਅੱਜ ajnala ਵਿਖੇ, ajnala ਸ਼ਹਿਰ 'ਚ ਵਾਰਡ ਨੰਬਰ 9 'ਚ ਰਮਨ ਜੀ, ਸਮੁੱਚਾ ਮਹਿਤਾ ਪਰਿਵਾਰ ਜਿਹੜੇ ਕਾਂਗਰਸ ਨੂੰ ਛੱਡ ਕੇ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ, ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਤੇ ਜੋ ਅਧੂਰੇ ਡਿਵੈਲਪਮੈਂਟ ਦੇ ਕੰਮ ਰਹਿ ਗਏ ਨੇ, ਆਹ ਕਮੇਟੀ ਨੂੰ ਦਿੱਤੀ ਤੇ ਤੁਸੀਂ ਨਾਲੇ ਸ਼ਹਿਰ ਵਾਲਿਆਂ ਨੇ 8 ਸੀਟਾਂ ਸਾਨੂੰ ਹੀ, ਪਰ ਸਾਡੇ ਬੰਦੇ ਲਾਰਾ ਟਪਕਾਉਣ ਲੱਗ ਪਏ ਆਪਣੀਆਂ ਚੌਧਰਾਂ ਨੂੰ, ਆਪਣੀਆਂ ਝੂਠੀਆਂ ਸ਼ੋਹਰਤਾਂ ਨੂੰ, ਬੇੜਾ ਗਰਕ ਕਰਕੇ ਰੱਖਤਾ ਅਜਨਾਲੇ ਸ਼ਹਿਰ ਦਾ ਇਸ ਆਮ ਪਾਰਟੀ ਸਰਕਾਰ ਨੇ। ਡਿਵੈਲਪਮੈਂਟ ਦੇ ਕੰਮ ਅਧੂਰੇ ਆਹ ਜਿਹੜੇ ਸੜਕਾਂ ਦੇ ਜਾਲ ਵਿਛੇ ਆ, ਆਹ ਜਿਹੜੇ ਆਪਣਾ ਅਜਨਾਲੇ ਚੌਂਕ ਤੋਂ ਲੈ ਕੇ ਤੋੜ ਤਲਵੰਡੀ ਨਹਿਰ ਤੱਕ, ਬਾਬੇ ਬੁੱਢੇ ਸਾਹਿਬ, ਬਾਬਾ ਰਮਦਾਸ, ਬਾਬਾ ਬੁੱਢਾ ਸਾਹਿਬ ਤੱਕ 54 ਕਰੋੜ ਰੁਪਇਆ ਸੈਂਟਰ ਸਰਕਾਰ ਦੀ ਦੇਣ ਹੈ, ਜਿਹੜੀ 5 ਫੁੱਟ, 8 ਫੁੱਟ ਸੜਕ ਚੌੜੀ ਵੀ ਹੋਈ ਆ। ਤੇ ਪੈਸੇ ਸੈਂਟਰ ਦੇ ਤੇ ਮੁੱਛਾਂ ਨੂੰ ਤਾਂ ਜਿਹੜਾ ਜਗਦਿਆਂ ਪਿੰਡ ਵਾਲਾ ਉਹ ਦਿੰਦਾ ਫਿਰਦਾ ਆ। ਆਹ ਜਿਹੜੀਆਂ ਸੜਕਾਂ ਚੌੜੀਆਂ ਹੁੰਦੀਆਂ ਫਿਰਦੀਆਂ, ਲੋਕਾਂ ਦੇ ਮਨਾਂ 'ਚ ਇਹ ਸਾਈ ਕਿਤੇ ਵਧਾਈਆਂ ਕਿਤੇ। ਮੇਰਾ ਕਹਿਣ ਤੋਂ ਭਾਵ ਇਹ ਆ, ਬਗਾਨੀ ਮੁੱਛਾਂ ਸ਼ਾਹ ਬਣੇ ਬੈਠੇ ਪਏ ਆ ਜਿਹੜੇ ਆਮ ਵਾਲੇ ਆ। ਮੇਰਾ ਕਹਿਣ ਤੋਂ ਭਾਵ ਇਹ ਆ, ਜਿਹੜਾ ਲਾਅ ਐਂਡ ਆਰਡਰ ਦਾ ਬੇੜਾ ਗਰਕ ਹੋਇਆ ਪਿਆ, ਕੋਈ ਵਾਲੀ ਵਾਰਸ ਨਹੀਂ ਸਾਡੇ ਬਾਰਡਰ ਦੇ ਉੱਤੇ। ਨਸ਼ੇ ਵਿਕਦੇ ਪਏ ਨੇ, ਸਮੈਕਾਂ ਵਿਕਦੀਆਂ ਪਈਆਂ ਨੇ, ਹਥਿਆਰ ਫੜੇ ਜਾਂਦੇ ਪਏ ਨੇ ਤੇ ਕਿਹੜੀ ਸਰਕਾਰ ਆ ਉਹ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ। ਬੇੜਾ ਗਰਕ ਸਵਾਏ ਲੁੱਟਣ ਤੋਂ। ਰੇਤਾ ਚੋਰੀ ਹੁੰਦੀ, ਹੁਣ ਵੀ ਚੱਲੋ ਬਾਰਡਰ ਤੇ ਵਿਖਾਉਣਾ, ਰੇਤਾ ਚੋਰੀ ਰਾਤ ਨੂੰ ਇਹ ਟਰੱਕ ਕਢਾਉਂਦਾ ਆ, ਰਾਤ ਨੂੰ ਟਿੱਪਰ ਕਢਾਉਂਦਾ ਆ, ਪੁਲਿਸ ਇਹਨਾਂ ਨਾਲ ਰਲੀ ਪਈ ਆ। ਇਹ ਉਹਨਾਂ ਕੋ ਮਹੀਨਾ ਵੀ ਨਹੀਂ ਪਹਿਲਾਂ ਚੱਲਦਾ ਹੁੰਦਾ ਸੀ ਪੁਰਾਣੀਆਂ ਸਰਕਾਰਾਂ ਦੇ ਮਹੀਨੇ, ਇਹ ਮਹੀਨੇ ਨਹੀਂ ਚੱਲਦੇ, ਇਹ ਘੰਟਿਆਂ ਦੇ ਪੈਸੇ ਲੈਂਦਾ ਪਿਆ ਆ। ਇਹ ਪਤਾ ਨਹੀਂ ਗਾਂਹ ਸਰਕਾਰ ਆਉਣੀ ਕਿ ਨਹੀਂ ਆਉਣੀ, ਇਹ ਬਣਨਾ ਕਿ ਨਹੀਂ ਬਣਨਾ। ਕਿੰਨੀ ਰੇਤਾ ਚੋਰੀ ਕਰਾਣਾ, ਕਿੰਨੇ ਮੈਂ ਗੁੰਡਾਗਰਦੀ ਬਦਮਾਸ਼ੀ ਕਰਾਣਾ, ਕਿੰਨਾ ਨਸ਼ਾ ਵਿਕਾਣਾ। ਜੇ ਇੱਕ ਗੱਲ ਵੀ ਝੂਠ ਹੈ, ਤੁਸੀਂ ਪ੍ਰੈਸ ਵਾਲੇ ਵੀਰ ਜੇ ਇੱਥੇ ਨਿੱਤ ਰਹਿੰਦੇ ਜੇ, ਤੁਹਾਡੇ ਸਾਹਮਣੇ ਤੁਹਾਡੀਆਂ ਮਜਬੂਰੀਆਂ, ਪਰ ਸਾਡੀ ਮਜਬੂਰੀ ਨਹੀਂ। ਅਸੀਂ ਤੇ ਆਪੋਜੀਸ਼ਨ ਦਾ ਹੈਗੀ, ਬਹੁਤੀਆਂ ਮਜਬੂਰੀਆਂ ਤੁਹਾਡੀਆਂ।
ਅੱਜ ਕਿੰਨਾ ਕੁ ਵੱਡਾ ਹੁੰਗਾਰਾ ਜਿਸ ਤਰੀਕੇ ਨਾਲ ਪਰਿਵਾਰ ਜੁੜ
ਜੋ ਮਹਿਤਾ ਪਰਿਵਾਰ ਨੇ, ਰਮਨ ਜੀ ਨੇ, ਸਮੁੱਚੇ ਪਰਿਵਾਰ ਨੇ ਅੱਜ ਸਾਡਾ ਸਾਥ ਦਿੱਤਾ, ਬਹੁਤ ਵੱਡਾ। ਅੱਗੇ ਵੀ ਤੁਹਾਨੂੰ ਮੈਂ ਬੇਨਤੀ ਕੀਤੀ ਸੀ, ਜੇ ਮੈਂ ਵੇਖਾਂ ਆਪਣੇ ਕਰਮਾਂ ਵੱਲ ਕੁਝ ਨਹੀਂ ਮੇਰੇ ਪੱਲੇ, ਜੇ ਵੇਖਾਂ ਮੈਂ ਉਹਦੀ ਰਹਿਮਤ ਵੱਲ, ਬਖਸ਼ਿਸ਼ ਵੱਲ, ਤਾਂ ਬੱਲੇ ਹੀ ਬੱਲੇ ਬੱਲੇ। ਗੱਲ ਤੇ ਉਸ ਸਤਿਗੁਰ ਦੀ ਆ, ਉਸ ਮਾਲਕ ਦੀ ਆ। ਮੈਂ ਤੇ ਇਹ ਸੂਝਵਾਨ ਸੋਚ ਆ, ਜੇ ਤੇ ਅਜਨਾਲੇ ਦੀ ਡਿਵੈਲਪਮੈਂਟ ਕਰਾਉਣੀ ਆ ਆਪਾਂ ਅਜਨਾਲੇ ਹਲਕੇ ਦੀ, ਜੇ ਆਪਾਂ ਵਿਧਾਨ ਸਭਾ ਅਜਨਾਲੇ ਹਲਕੇ ਦਾ ਇਹ ਆ ਜਿਹੜਾ ਦੂਜਾ ਬਿਜਲੀ ਘਰ ਆ, ਉਹ ਵੀ ਵੇਖ ਲਓ ਕੀ ਹਾਲ, ਬੱਤੀ ਨਹੀਂ ਆਉਂਦੀ ਪਈ, ਕੀ ਹਾਲ ਬਣਿਆ ਪਿਆ, ਕੀ ਚੱਲਦਾ ਪਿਆ। ਸਭ ਤੋਂ ਵੱਡੀ ਗੱਲ ਹੜ੍ਹ ਦਾ ਮਾਰਾ ਇਲਾਕਾ ਹੈ, ਅਜੇ ਤੱਕ ਲੋਕਾਂ ਨੂੰ ਮੁਆਵਜ਼ੇ ਨਹੀਂ ਮਿਲੇ, ਬੇੜਾ ਗਰਕ ਹੋਇਆ ਪਿਆ। ਸਵੇਰੇ ਮੈਂ ਅਫਸਰਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਸਿਰਫ 61 ਖਾਤੇ ਖੋਲ੍ਹੇ ਆ, 3-2.5 ਮਹੀਨੇ ਹੋ ਗਏ ਆ, 1.5, 2, 2.5 ਮਹੀਨੇ ਹੋ ਗਏ ਆ। 61 ਖਾਤੇ, 61 ਖਾਤੇ ਵੀ ਜਿਹੜੇ ਇਹਨਾਂ ਦੇ ਹੈਗੇ, ਬਾਕੀ ਸਾਰੇ ਬਦਰੰਗੀ ਪਏ ਆ।
ਚੈੱਕ ਵੰਡ ਰਹੇ ਹੋ।
ਸਿਰਫ 61 ਖਾਤਿਆਂ ਦੇ ਚੈੱਕ ਵੰਡੇ, ਜੋ ਇਹਨਾਂ ਦੀ ਭਾਸ਼ਾ ਆ, ਟੈਕਨੀਕਲੀ ਸਰਕਾਰ ਦੀ ਭਾਸ਼ਾ ਆ। ਬਾਕੀ ਬੇਰੰਗ ਹੀ ਬੈਠੇ ਪਏ ਜਿਹੜੇ ਛੋਟੇ ਗਰੀਬ ਕਿਸਾਨ ਆ, ਕਿੱਲੇ 1.5, 2, 2.5, 3, 4, 5 ਕਿੱਲੇ ਜਿਹੜੀ ਕਣਕ ਆ, ਵੇਖੋ ਕਿੰਨੇ ਬਗਾਨੇ ਮੁੱਛਾਂ ਸ਼ਾਹ ਬਣੇ ਬੈਠੇ ਆ। 74 ਕਰੋੜ ਰੁਪਇਆ ਉਸ ਮੋਦੀ ਸਾਹਿਬ ਨੇ, ਸਾਡੇ ਐਗਰੀਕਲਚਰ ਮਿਨਿਸਟਰ ਨੇ ਚੌਹਾਨ ਸਾਹਿਬ, ਉਹਨਾਂ ਨੇ 74 ਕਰੋੜ ਦੀ ਕਣਕ ਦਾ ਬੀ ਪੰਜਾਬ ਸਰਕਾਰ ਨੂੰ 5 ਲੱਖ ਏਕੜ ਦੇ ਹਿਸਾਬ ਨਾਲ, ਏਕੜ ਦਾ ਜਿਹੜਾ 5 ਲੱਖ ਏਕੜ ਪੰਜਾਬ ਦਾ ਡੁੱਬਿਆ, ਉਹਦਾ ਬੀ ਦਿੱਤਾ ਆ। ਬੀ ਸੈਂਟਰ ਦਾ ਤੇ ਮੁੱਛਾਂ ਤਾਂ ਇਹਨਾਂ ਦੇ। ਉਹਦੇ 'ਚ ਵੀ ਇਹਦੀ ਨਹੁੰ, ਇਹਦਾ ਪੋਤੇ ਆਪ ਕਿਸੇ ਨੂੰ ਦਿੰਦੇ ਪਏ, ਕਿਸੇ ਨੂੰ ਕਹਿੰਦੇ ਜਿਹੜੇ ਆਪਣੇ ਸਰਪੰਚਾਂ ਥਰੂ ਬਣਾਉਂਦੇ ਪਏ, ਆਪਣੇ ਮੈਂਬਰਾਂ ਥਰੂ ਬਣਾਉਂਦੇ ਪਏ ਆ, ਕਿਸੇ ਨੂੰ ਕੁਝ। ਤੇ ਅਜਨਾਲੇ ਸ਼ਹਿਰ ਇਹਨਾਂ ਦਬਕੇ ਮਾਰਦਾ ਪਿਆ ਏ, ਕਦੀ ਦੁਕਾਨ ਕਿਸੇ ਚੜ੍ਹ ਜਾਂਦਾ, ਕਦੀ। ਮੈਂ ਨਹੀਂ ਕਹਿੰਦਾ ਜਿੱਥੇ ਹੇਰਾ ਫੇਰੀ ਗਲਤ ਕੰਮ ਹੁੰਦਾ ਉਹਨੂੰ ਨੱਥ ਪਾਓ, ਪਰ ਤਰੀਕਾ ਹੁੰਦਾ ਕਾਨੂੰਨ ਦਾ। ਇਹ ਆਪ ਜਾ ਕੇ ਬਦਮਾਸ਼ ਬਣਿਆ ਉੱਥੇ। ਇਹ ਬਦਮਾਸ਼ ਕੀ ਬਣਿਆ? ਰਾਤ ਨੂੰ ਉਹਨਾਂ ਨੂੰ ਠੱਗਣਾ ਆ, ਆਪਣੀ ਦਿਹਾੜੀ ਕਿਸ ਤਰ੍ਹਾਂ ਬਣਾਉਣੀ ਆ, ਜਿਸ ਤਰ੍ਹਾਂ ਇਹਦੀ ਨਹੁੰ ਦੇ ਇਹਨਾਂ ਨੇ ਲਿਫਾਫੇ ਵੱਖਰੇ ਵੱਖਰੇ ਟੋਕਰੇ ਲਾਏ ਆ, ਭਰ ਕੇ ਖੜਨੇ ਘਰਾਂ ਨੂੰ। ਤੇ ਪਰ ਲੋਕ ਬੜੇ ਹੀ ਨਾਲੇ ਸਿਆਣੇ ਹੋ ਗਏ ਆ। ਮੈਂ ਤੇ ਹੱਥ ਜੋੜ ਕੇ ਬੇਨਤੀ ਕਰਾਂਗਾ, ਜੇ ਪੰਜਾਬ ਨੂੰ ਬਚਾਉਣਾ ਜੇ, ਜੇ ਅਜਨਾਲੇ ਨੂੰ ਨਹੀਂ ਪੰਜਾਬ ਨੂੰ ਬਚਾਉਣਾ ਜੇ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖਿਓ। ਜੇ ਗੁੰਡਾਗਰਦੀ ਬੰਦ ਕਰਾਉਣੀ ਜੇ, ਜੇ ਨਸ਼ੇ ਬੰਦ ਕਰਾਉਣੇ ਜੇ, ਜੇ ਮੁੜ ਆਰਥਿਕ ਰੀਤ ਤੇ ਲਿਆਉਣਾ ਜੇ, ਜੇ ਮੁੜ ਕਿਸਾਨੀ ਨੂੰ ਚੰਗੀ ਤਰ੍ਹਾਂ ਆਪਣੇ ਲੀਹ ਤੇ ਲੈ ਕੇ ਆਉਣਾ ਜੇ, ਤੇ ਭਾਰਤੀ ਜਨਤਾ ਪਾਰਟੀ ਲਿਆ ਸਕਦੀ ਜੇ। ਬਾਕੀ ਸਭ ਇੱਕ ਖੋਖਲੇ ਵਾਅਦੇ ਜੇ। 4 ਲੱਖ ਕਰੋੜ ਦਾ ਕਰਜ਼ਾ ਅੱਜ ਦੀ ਤਰੀਕ 'ਚ ਆ, ਸਾਲ ਸਰਕਾਰ ਜੇ ਹੋਰ ਚੱਲਣੀ ਆ ਤੇ 5 ਲੱਖ ਦੇ, 5, 5.25 ਲੱਖ ਕਰੀਬ ਦੇ ਨਾਲ ਕਰਜ਼ਾ ਲਿਆ ਦੇਣਾ, ਜੋ ਇਹਨਾਂ ਦਾ ਬੇੜਾ ਗਰਕ ਹੋਣਾ ਜੇ। ਤੇ ਜਿੰਨੇ ਆਪਾਂ ਬੈਠੇ ਆ, ਇਹ ਮਤ ਸੋਚੋ ਕਿ ਸਰਕਾਰ ਨੇ ਕਰਜ਼ੇ ਲਾਹੁਣੇ ਆ। ਜਿੰਨੇ ਵੀ ਧਰਮ ਮਜ਼ਹਬ ਆਪਣੇ ਪੰਜਾਬੀ, ਪੰਜਾਬ ਨਾਲ ਸੰਬੰਧਿਤ ਜਿਹੜੇ, ਕੋਈ ਵੀ ਜਿਹੜਾ ਬੱਚਾ ਜੰਮਦਾ ਕਿਸੇ ਘਰ ਦੇ ਵਿੱਚ, ਕਿਸੇ ਭਾਵੇਂ ਗਰੀਬ ਦਾ, ਭਾਵੇਂ ਅਮੀਰ ਦਾ, ਭਾਵੇਂ ਦਰਮਿਆਨੇ ਘਰ, 1.25 ਲੱਖ ਰੁਪਏ ਇੱਕ ਬੱਚੇ ਦੇ ਕਰਜ਼ਾ ਹੁੰਦਾ ਜੰਮਦੇ ਦੀ ਪੰਜਾਬ ਦੇ ਸਿਰ ਤੇ। ਇਹਦੀ ਜ਼ਿੰਮੇਵਾਰ ਕੌਣ ਆ? ਸਰਕਾਰਾਂ। ਸਰਕਾਰਾਂ ਕਿੰਨੀਆਂ ਹੀ ਪਿੱਛੇ ਰਹੀਆਂ, ਭਾਵੇਂ ਅਸੀਂ ਵੀ ਹੰਢਾਈਆਂ। ਸਾਨੂੰ ਇੱਥੇ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ। ਜਿਸ ਤਰ੍ਹਾਂ ਹਰਿਆਣੇ 'ਚ ਯੋਗੀ ਆਦਿੱਤਿਆਨਾਥ ਦੀ ਲੀਡਰਸ਼ਿਪ ਆ, ਜਿਸ ਤਰ੍ਹਾਂ ਹਰਿਆਣੇ 'ਚ ਆਪਣੇ ਨਾਇਬ ਸੈਣੀ ਦੀ ਲੀਡਰਸ਼ਿਪ ਆ, ਜਿਸ ਤਰ੍ਹਾਂ ਦਿੱਲੀ 'ਚ ਰੇਖਾ ਗੁਪਤਾ ਦੀ ਲੀਡਰਸ਼ਿਪ ਆ। ਮੇਰਾ ਕਹਿਣ ਤੋਂ ਭਾਵ ਹੈ, ਜਦ ਤੱਕ ਪੰਜਾਬ ਨੂੰ ਮਜ਼ਬੂਤ ਲੀਡਰਸ਼ਿਪ ਨਹੀਂ ਮਿਲਦੀ, ਆਪਣਾ ਪੰਜਾਬ ਦਾ ਹਾਲ ਬੇਹਾਲ ਹੋਣਾ ਜੇ। ਇਹ ਸਾਡੀਆਂ ਗੱਲਾਂ ਨਾਲ, ਸਾਡੇ ਬੋਲਣ ਨਾਲ ਨਹੀਂ ਹੱਲ ਹੋਣਾ, ਤੁਹਾਡੀਆਂ ਵੋਟਾਂ ਨੇ ਫੈਸਲਾ ਕਰਨਾ ਜੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਆ?
ਮੇਰਾ ਨਾਮ ਰਮਨ ਮਹਿਤਾ ਜੀ ਔਰ ਮੈਂ ਸਮੂਹ ਮਹਿਤਾ ਫੈਮਿਲੀ ਦਾ ਔਰ ਆਏ ਹੋਏ ਨਾਲ ਆਸ ਪੜੋਸ ਦੇ ਜਿੰਨੇ ਵੀ ਮੇਰੇ ਪਤਵੰਤੇ ਸੱਜਣ ਆਏ ਨੇ, ਮੈਂ ਉਹਨਾਂ ਦਾ ਜੀ ਆਇਆਂ ਆਖਦਾ ਔਰ ਮੈਂ ਇਹਨਾਂ ਦਾ welcome ਕਰਦਾ ਸਰਦਾਰ ਅਮਰਪਾਲ ਸਿੰਘ ਬੋਨੀ Ajnala ਜੀ ਦਾ ਔਰ ਮਾਤਾ ਜੀ ਦਾ ਸਾਡੇ, ਕਿ ਜਿਨ੍ਹਾਂ ਨੇ ਆਪਣੇ ਨਾਲ ਜੁਆਇਨ ਕੀਤਾ ਸਾਨੂੰ। ਔਰ ਮੈਂ ਤਕਰੀਬਨ ਆਪਣੀ ਜਦੋਂ ਦੀ ਹੋਸ਼ ਸੰਭਾਲੀ ਆ, ਸਾਡੇ ਫਾਦਰ ਸਾਹਿਬ ਗੱਲਾਂ ਕਰਦੇ ਹੁੰਦੇ ਸੀ ਵੀ ਰਾਹੁਲ ਗਾਂਧੀ ਵਰਗੀ ਪਾਰਟੀ ਕਾਂਗਰਸ ਵਰਗੀ ਕੋਈ ਹੈ ਨਹੀਂ। ਔਰ ਮੈਂ ਇੱਕ ਕੱਟੜ ਕਾਂਗਰਸੀ ਸੀ ਔਰ ਮੈਂ ਜਦੋਂ ਦੀ ਵੇਖਿਆ ਵੀ ਸਰਦਾਰ ਆਪਣਾ ਸ਼੍ਰੀ ਨਰਿੰਦਰ ਮੋਦੀ ਜੀ ਦਾ, ਉਹਨਾਂ ਦੀ ਡਿਵੈਲਪਮੈਂਟ ਵੇਖੀ ਆ, ਉਹਨਾਂ ਦੀ ਆਊਟ ਆਫ ਟੂਰ ਵੇਖਿਆ ਵੀ ਕਿਸ ਤਰ੍ਹਾਂ ਉਹਨਾਂ ਦੀ ਇੰਡੀਆ ਪ੍ਰਤੀ, ਦੇਸ਼ ਪ੍ਰਤੀ ਆਪਣਾ ਕਿੰਨਾ ਮਾਣ ਆ ਉਹਨਾਂ ਨੂੰ, ਕਿੰਨੇ ਫਖਰ ਨਾਲ ਆਪਾਂ ਕਹਿ ਸਕਦੇ ਵੀ ਅਸੀਂ ਮੋਦੀ ਦੇ ਰਾਜ ਦੇ ਵਿੱਚ ਹਾਂ। ਔਰ ਮੈਂ ਇਹ ਚੀਜ਼ ਨੂੰ ਵੇਖਦਾ ਹਾਂ ਔਰ ਯੋਗੀ ਜੀ ਦਾ ਆਪਣਾ ਕੰਮ ਵੇਖਦੇ ਹੋਇਆ ਮੈਂ ਇਹ ਚੀਜ਼ ਨੂੰ ਜੁਆਇਨ ਕੀਤਾ ਵੀ ਜੇ ਪੰਜਾਬ ਦੀ ਡਿਵੈਲਪਮੈਂਟ ਚਾਹੁੰਦੇ ਹਾਂ ਤੇ ਆਪਾਂ ਹਰ ਇੱਕ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਈਏ ਔਰ ਹਰ ਇੱਕ ਨੂੰ ਗਾਈਡ ਕਰੀਏ ਵੀ ਭਾਈ ਇਹ ਪਾਰਟੀ ਜਿਹੜੀ ਆ ਉਹ ਸਾਡੇ ਲਾਇਕ ਆ, ਆਉਣ ਵਾਲੇ ਬੱਚਿਆਂ ਦਾ ਭਵਿੱਖ ਸਵਾਰ ਸਕਦੀ ਆ, ਆਉਣ ਵਾਲੀ ਪੀੜ੍ਹੀ ਸਾਡੀ ਸੁਖੀ ਜਾ ਸਕਦੀ ਆ। ਔਰ ਆਪਾਂ ਗਲਤ ਪਾਰਟੀ ਨਹੀਂ ਜੁਆਇਨ ਕੀਤੀ ਔਰ ਸਾਨੂੰ ਪ੍ਰਾਊਡ ਹੈਗਾ ਵੀ ਆਪਾਂ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਹਾਂ ਜੀ। Thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.